Hello, good morning ਜੀ ਸਾਰਿਆਂ ਨੂੰ। Welcome back to my channel. ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਸਭ ਦੇ? ਉਮੀਦ ਕਰਦੀ ਹਾਂ ਵਧੀਆ ਹੋਵੋਗੇ। ਤੇ ਬੱਚਿਆਂ ਨੂੰ ਫਾਈਨਲੀ ਗਰਮੀਆਂ ਦੀ ਛੁੱਟੀਆਂ ਤੋਂ ਬਾਅਦ ਹੁਣ ਜਾ ਰਹੇ ਆ ਸਕੂਲ, ਤੇ ਅੱਜ ਉਹਨਾਂ ਦਾ ਪਹਿਲਾ ਦਿਨ ਹੈ ਸਕੂਲ ਦਾ, ਤੇ ਸਾਰੇ ਬੱਚੇ ਬਹੁਤ ਐਕਸਾਈਟਡ ਆ। ਅੰਕਿਤਾ ਬਹੁਤ ਐਕਸਾਈਟਡ ਆ। ਤੇ ਬੈਕਪੈਕ ਤਾਂ ਮੈਂ ਇਹਨੂੰ ਦਿਖਾਤਾ ਹੈ।
I want hot chocolate.
ਹਾਂਜੀ, Jordan want hot chocolate. Good morning ਅੰਕੂ, ਤੁਸੀਂ ਰੈਡੀ ਹੋ ਸਕੂਲ ਲਈ? ਅੱਛਾ ਜੀ, ਇਹ ਬਹੁਤ ਐਕਸਾਈਟਡ ਹੈ ਸਕੂਲ ਦੇ ਲਈ। ਤੇ ਆਪਾਂ ਨਾ ਅੰਕਿਤਾ ਦਾ ਬੈਗ ਜਿਹੜਾ ਆ, ਸਕੂਲ ਬੈਗ ਰਾਤੀ ਤਿਆਰ ਕਰ ਲਿਆ ਸੀਗਾ। ਤੇ ਹਾਂਜੀ, ਤੁਹਾਡਾ ਸਕੂਲ ਬੈਗ ਕਿੱਥੇ ਆ? ਤੇਰਾ ਬੈਕਪੈਕ ਕਿੱਥੇ ਆ? ਅੱਛਾ, ਲੈਣ ਚੱਲਾ। ਇਹਦੇ ਲਈ ਵੀ ਲਿਆ ਆ ਨਾ, ਕਿਉਂਕਿ ਇਹਨੇ ਵੀ ਸਕੂਲ ਸ਼ੁਰੂ ਕਰ ਲੈਣਾ ਹੈ ਥੋੜੇ ਦਿਨਾਂ ਨੂੰ। ਉਹ ਇਹ ਕੀ?
It's my dinosaur backpack.
ਓ ਅੱਛਾ, ਦੇਖੋ ਵੀ ਜੋਰਡਨ ਨੇ ਵੀ ਸਕੂਲੇ ਜਾਣਾ ਹੈ ਤਾਂ ਉਹਦਾ ਵੀ ਬੈਕਪੈਕ ਆ। ਤੇ ਤੇਰਾ ਲੰਚ ਬਾਕਸ ਕਿੱਥੇ ਆ? ਹੁਣ ਲੰਚ ਬਾਕਸ ਲੱਭਣਾ। ਓ ਵਾਓ, ਇਹ ਤਾਂ ਜੋਰਡਨ ਵਰਗਾ ਲੱਗਦਾ ਹੈ। ਇਹ ਕੀ ਆ?
It's a dinosaur.
ਓ ਵੀ ਇਹਨੂੰ ਡਾਇਨਾਸੌਰ ਬਹੁਤ ਪਸੰਦ ਆ। ਤੇ ਆ ਦੇਖੋ। ਲਓ ਜੀ ਜੋਰਡਨ, ਤੁਹਾਡਾ ਹੌਟ ਚਾਕਲੇਟ। ਨੋ, ਹੱਥ ਨਹੀਂ ਪਾਉਣਾ ਵਿੱਚ। ਛੇ ਛੇ ਹੌਟ ਚਾਕਲੇਟ ਪੀ ਲਓ। ਆਪਾਂ ਦੀਦੀ ਕੋਲ ਜਾਣਾ ਉਹਦੇ ਸਕੂਲੇ ਮਿਲਣ, ਓਕੇ? ਉਹਨੂੰ ਜਾਣਾ?
Yeah.
Okay. ਚਲੋ ਬਈ, ਅੰਕਿਤਾ ਚਲ ਗਈ ਸਕੂਲ ਤੇ ਉਹਦੇ ਸਕੂਲ ਅਸੀਂ ਜਾਣਾ ਆ ਉਹਨੂੰ ਮਿਲਣ, ਤੇ ਪਹਿਲਾ ਦਿਨ ਆ ਨਾ, ਤੇ ਉਹ ਹਲੇ ਟਾਈਮ ਹੈਗਾ ਆ। ਮੈਂ ਕਿਹਾ ਚਲੋ ਆਪਾਂ ਆਪਣੇ ਗਾਰਡਨ 'ਚ ਘੁੰਮ ਲੈਂਦੇ ਆ। ਤੇ ਗਾਰਡਨ 'ਚ ਆਪਣੇ ਕੱਦੂ ਦੇਖ ਲਓ, ਕਾਫੀ ਵੱਡੇ ਹੋ ਗਏ ਆ ਪਹਿਲਾਂ ਨਾਲੋਂ, ਸਾਈਜ਼ ਇਹਨਾਂ ਦਾ ਕਾਫੀ ਵੱਡਾ ਹੋ ਗਿਆ ਆ। ਤੇ ਆਪਾਂ ਇਹਨਾਂ ਨੂੰ ਤੋੜ ਲੈਣਾ ਥੋੜੇ ਦਿਨਾਂ ਤੱਕ। ਤੇ ਮੌਸਮ ਵੀ ਬਹੁਤ ਵਧੀਆ ਹੈ ਅੱਜ। ਇੱਧਰ ਆਪਣੇ ਗਮਲਿਆਂ ਵਿੱਚ ਜਿਹੜੀਆਂ ਸਬਜ਼ੀਆਂ ਆ, ਉਹ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ। ਤੇ ਇੱਧਰ ਸ਼ਿਮਲਾ ਮਿਰਚ ਲੱਗੀਆਂ ਆ, ਇੱਕ ਲੱਗੀ ਆ ਹਲੇ, ਬਾਕੀ ਤਾਂ ਫੁੱਲ ਆ, ਉਹ ਵੀ ਬਣ ਚੱਲੀਆਂ ਮਿਰਚਾਂ। ਤੇ ਇੱਧਰ ਵੀ ਆ ਬੂਟਾ ਕਾਫੀ ਸੋਹਣਾ ਆ। ਤੇ ਇੱਧਰ ਬੈਂਗਣਾਂ ਨੂੰ ਵੀ ਫੁੱਲ ਲੱਗੇ ਆ। ਇੱਕ ਬੈਂਗਣ ਲੱਗਾ ਸੀ, ਉਹ ਅਸੀਂ ਤੋੜ ਲਿਆ ਸੀਗਾ। ਤੇ ਦੇਖੋ, ਹੋਪਫੁਲੀ ਵੀ ਹੋਰ ਵੀ ਲੱਗ ਜੂਗੇ। ਤੇ ਇੱਧਰ ਸਾਡਾ ਖੀਰੇ ਦੀ ਬੇਲ ਵਿਚਾਰੀ, ਇਹਦੇ ਖੀਰੇ ਨਾ ਪਤਾ ਨਹੀਂ ਕਿਉਂ ਪੀਲੇ ਹੋਈ ਜਾਂਦੇ ਆ, ਤੇ ਇਦਾਂ ਲੱਗ ਕੇ ਨਾ ਪੀਲੇ ਹੋ ਜਾਂਦੇ ਆ। ਤੇ ਸਵੇਰ ਦਾ ਵਿਊ ਬੜਾ ਵਧੀਆ ਆ, ਵਧੀਆ ਲੱਗਦਾ ਆ। ਬੱਦਲ ਵੀ ਸਾਰੇ ਸਾਫ਼ ਆ।
ਤੇ ਅਸੀਂ ਭਿੰਡੀਆਂ ਨਾ ਇੱਦਾਂ ਤੋੜ ਦਿੱਤੀਆਂ ਸੀਗੀਆਂ ਤੇ ਉਹ ਥੱਲੇ ਉਹ ਹੋਰ ਨਵੇਂ ਬੂਟੇ ਨਿਕਲ ਆਏ ਆ, ਤਾਂ ਉਹਨਾਂ ਨੂੰ ਭਿੰਡੀਆਂ ਵਧੀਆ ਲੱਗਦੀਆਂ ਆ। ਆਹ ਦੇ ਨਾ, ਇਹਨੂੰ ਇੱਥੇ ਤੋੜ ਦਿੱਤਾ ਸੀਗਾ, ਤਾਂ ਇਹਦੇ ਵਿੱਚੋਂ ਤਿੰਨ ਟਾਹਣੀਆਂ ਨਿਕਲ ਆਈਆਂ। ਮੈਨੂੰ ਵੀ ਕੱਲ੍ਹ ਕਹਿੰਦਾ ਸੀਗਾ, ਕਹਿੰਦਾ ਮੇਰੇ ਸ਼ੂਜ਼ ਮੈਂ ਸਹੀ ਪਾਏ ਆ। ਮਿਲ ਗਈ ਤੈਨੂੰ ਤੇਰੀ ਬਾਈਕ? ਹਾਂ, ਉਹ ਹਾਂ, ਉਹ ਜੋੜ, ਹਾਂ, ਕਿਉਂਕਿ ਇਹਨੇ ਕਿੰਨੇ ਦਿਨ ਹੋ ਗਏ ਸਪਾਈਡਰਮੈਨ ਵਾਲਾ ਨਾ ਸਾਈਕਲ ਨੂੰ ਹੱਥ ਨਹੀਂ ਲਾਇਆ। ਤੇ ਹੁਣ ਦੇਖੋ, ਓ ਹੋ ਹੋ। ਤੇ ਮੌਸਮ ਬੜਾ ਵਧੀਆ ਤੇ ਆਪਾਂ ਵਾਕ ਕਰਕੇ ਜਾਵਾਂਗੇ ਦੀ ਦੇ ਸਕੂਲੇ। ਓਕੇ, ਜਾਣਾ ਵਾਕ ਕਰਕੇ? ਤੂੰ ਆਪਣੇ ਸਾਈਕਲ ਤੇ ਚੱਲ ਜਾਈਂ। ਹਾਂ ਜੋਰਡਨ।
Motorcycle.
ਹਾਂ, ਆਹੋ, ਇਸ ਮੋਟਰਸਾਈਕਲ ਤੇ ਚੱਲ ਪਈਂ ਨਾ।
I do like this and I like super fast and like
ਆਹੋ, ਹਾਂ, ਆਹੋ। ਅਭੀ ਆਪਾਂ ਹੁਣ ਚੱਲੇ ਆਂ ਅੰਕੂ ਦੇ ਸਕੂਲ, ਪਰ ਅਸੀਂ ਵਾਕ ਕਰਕੇ ਜਾਣਾ ਕਿਉਂਕਿ ਮੌਸਮ ਬਹੁਤ ਵਧੀਆ ਆ। ਤੇ ਜੋਰਡਨ ਨੇ ਲੈ ਲਈ ਆਪਣੀ ਬਾਈਕ। ਹਾਂਜੀ।
A big alligator far away.
Big alligator, let's go, ਚਲੀਏ। ਹਾਂ, ਵੀ ਤੁਸੀਂ ਸਪੀਡਾਂ ਦੇਖਿਓ ਜੋਰਡਨ ਦੀਆਂ, ਤੇ ਮੈਂ ਪਿੱਛੇ ਰਹਿ ਜਾਂਦੀ ਆ। ਫਿਰ ਇਹਨੂੰ ਉੱਚੀ ਉੱਚੀ ਵਾਜਾਂ ਮਾਰ ਕੇ ਕਹਿਣਾ ਪੈਂਦਾ ਵੀ ਰੁਕ ਜਾ, ਰੁਕ ਜਾ। ਤਾਂ ਹੀ ਤਾਂ ਇਹ ਸਾਈਕਲ ਲਾਈਕ ਕਰਦਾ ਹੈ। ਦੂਸਰਾ ਸਾਈਕਲ ਜਿਹੜਾ ਉਹਦੇ ਪੈਡਲ ਮਾਰਨੇ ਪੈਂਦੇ ਆ ਤੇ ਉਹਦੇ ਨਾਲ ਲੱਗਦਾ ਹੈ ਜ਼ੋਰ, ਤੇ ਇਸ ਕਰਕੇ ਉਹ ਲਾਈਕ ਨਹੀਂ ਕਰਦਾ ਹੈਗਾ ਹਲੇ। ਬੱਦਲ ਵੀ ਕਿੰਨੇ ਸੋਹਣੇ ਆ, ਠੰਡਾ ਮੌਸਮ ਆ, ਵਧੀਆ ਆ। ਪਹਿਲਾ ਦਿਨ ਸਕੂਲ ਦਾ, ਠੰਡਾ ਠੰਡਾ, ਨਿਆਣੇ ਨਾਲੇ ਸਕੂਲ ਦੀ ਪਾਰਕ ਵਿੱਚ ਪਲੇ ਕਰੂਗੇ ਤਾਂ ਵਧੀਆ ਰਹਿਣਾ। ਜੋਰਡਨ, ਦੂਰ ਨਹੀਂ ਜਾਣਾ ਬਾਹਲਾ, ਰੁਕੋ। ਤੁਹਾਨੂੰ ਦੱਸਿਆ ਸੀ ਨਾ, ਮੈਨੂੰ ਕਹਿਣਾ ਪੈਂਦਾ ਇਹਨੂੰ, ਨਹੀਂ ਤਾਂ ਇਹਨੇ ਰੁਕਣਾ ਨਹੀਂ ਹੁੰਦਾ। ਖੁਸ਼ ਹੁੰਦਾ। ਅੰਕਿਤਾ ਹੁਣਾਂ ਨਾਲੋਂ ਜ਼ਿਆਦਾ ਚਾਅ ਤਾਂ ਇਹਨੂੰ ਆ, ਜੋਰਡਨ ਬਾਬੂ ਨੂੰ। ਚਲੋ, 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 ਆਪਾਂ ਸਕੂਲ ਪਹੁੰਚ ਗਏ। ਚਲੋ, ਆਪਣਾ ਸਾਈਕਲ ਪਾਰਕ ਲਗਾਓ, ਇੱਥੇ ਰੱਖ ਦਿਓ, ਆਪਾਂ ਇੱਧਰ ਰੱਖ ਦਿਓ। ਸਾਰਿਆਂ ਦੀ ਫੋਟੋ ਖਿੱਚੋ ਕਹੀਂ ਸੀ, ਮੈਂ ਕਿਹਾ ਜੋਰਡਨ ਦੀ ਵੀ ਖਿੱਚ ਲਈਏ। ਇੱਧਰ ਦੀ ਆਓ। ਅਸੀਂ ਆ ਗਏ ਆਂ ਘਰ। ਵੀ ਸਕੂਲ ਇੰਨੀ ਰੌਣਕ ਸੀ ਨਾ, ਸਾਰੇ ਪੇਰੈਂਟਸ ਛੱਡਣ ਆਏ ਸੀ ਬੱਚਿਆਂ ਨੂੰ, ਤਾਂ ਪੂਰਾ ਫਨ ਸੀਗਾ। ਤੇ ਉੱਥੇ ਦੇ ਜਿੱਦਾਂ ਪ੍ਰਿੰਸੀਪਲ don't ਵੰਡਦਾ ਸੀ ਸਾਰੇ ਬੱਚਿਆਂ ਨੂੰ, ਪਰ ਇੰਨੀ ਭੀੜ ਸੀ, ਅਸੀਂ ਉੱਧਰ ਗਏ ਨਹੀਂ। ਪਰ ਸੱਚੀ ਕਿੰਨਾ ਵਧੀਆ ਲੱਗਦਾ ਨਾ ਜਿੱਦਾਂ ਜਦੋਂ ਪਹਿਲਾ ਦਿਨ ਹੁੰਦਾ ਸਕੂਲ ਦਾ। ਸਕੂਲ ਆਉਣ ਤੋਂ ਬਾਅਦ ਮੈਂ ਹੁਣ ਲੱਗੀ ਆ ਲੰਚ ਦੀ ਤਿਆਰੀ ਕਰਨ, ਤੇ ਆਪਾਂ ਅੱਜ ਬਣਾਉਂਗੇ ਕੜ੍ਹੀ ਤੇ ਚੌਲ ਲੰਚ ਵਿੱਚ। ਤੇ ਆਹ ਘਰ ਦੇ ਦਹੀਂ ਦੀ ਲੱਸੀ ਆ।
ਤੇ ਹੁਣ ਮੈਂ ਲੱਗੀ ਆ ਕੜ੍ਹੀ ਦਾ ਸਮਾਨ ਤਿਆਰ ਕਰਨ। ਉੱਦਾਂ ਵੀ ਗਰਮੀਆਂ ਦੇ ਦਿਨਾਂ 'ਚ ਤਾਂ ਕੜ੍ਹੀ ਜ਼ਿਆਦਾ ਸਵਾਦ ਲੱਗਦੀ ਹੈ। ਜੋਰਡਨ ਨੂੰ ਵੀ ਚੌਲ ਬਹੁਤ ਪਸੰਦ ਆ, ਇਸ ਕਰਕੇ ਮੈਂ ਕਿਹਾ ਚਲੋ ਇੱਕ ਚੀਜ਼ ਉਹਦੀ ਪਸੰਦ ਦੀ, ਇੱਕ ਚੀਜ਼ ਸਾਡੇ ਪਸੰਦ ਦੀ। ਹੁਣ ਆਪਾਂ ਜਿਹੜਾ ਕੜ੍ਹੀ ਦਾ ਮਟੀਰੀਅਲ ਤਿਆਰ ਕੀਤਾ ਹੈ, ਆਪਾਂ ਵਿੱਚ ਪਾ ਦੇਣਾ ਆ। ਮੈਂ ਨਾ ਹੁਣ ਪਕੌੜਿਆਂ ਦਾ ਸਮਾਨ ਤਿਆਰ ਕਰਦੀ ਸੀ, ਤਾਂ ਮੈਂ ਕਿਹਾ ਚਲੋ ਆਪਾਂ ਹੈ ਨਾ ਪਕੌੜਿਆਂ ਦੇ ਲਈ ਥੋੜ੍ਹੀ ਪਾਲਕ ਤੋੜ ਲੈਂਦੇ। ਪਿੱਛੇ ਥੋੜ੍ਹੇ ਵੱਡੇ ਚਾੜੇ ਇੱਧਰ ਹੋਏ ਸੀਗੇ, ਇੰਨਾ ਜ਼ਿਆਦਾ ਤਾਂ ਨਹੀਂ ਹੈਗਾ, ਪਰ ਚੱਲ ਪਕੌੜਿਆਂ ਦੇ ਲਈ ਇਨਫ ਹੋਣੀ ਆ। ਹੋਈ ਆ, ਮੈਂ ਕਿਹਾ ਚੱਲ ਇੱਥੋਂ ਆਪਾਂ ਤੋੜ ਲੈਂਦੇ ਆ ਵੀ ਪਕੌੜਿਆਂ 'ਚ ਕਿਹੜਾ ਇੰਨੀ ਜ਼ਿਆਦਾ ਪਾਲਕ ਪੈਣੀ ਆ। ਇੱਧਰ ਧਿਆਨ ਹੀ ਨਹੀਂ ਸੀ ਇੰਨਾ, ਤੇ ਇੱਥੇ ਕਿਤੇ ਬੀ ਡਿੱਗਿਆ ਹੋਣਾ ਹੈ ਤੇ ਆਪੀ ਹੋ ਗਈ। ਟੋਕਰੀ ਭਰ ਗਈ ਦੋ ਕੁ ਚਾੜਿਆਂ ਨਾਲ ਹੀ। ਇਹ ਨਾ ਫੈਨ ਨਹੀਂ। ਪਾਲਕ ਮੈਂ ਨਾ ਇੱਥੇ ਤੋੜ ਕੇ ਬਾਹਰ ਹੀ ਧੋ ਕੇ ਲੈ ਜਾਣੀ ਆ ਅੰਦਰ। ਆਪਣੀ ਕੜ੍ਹੀ ਜਿਹੜੀ ਆ ਰਿੱਝ ਚੱਲੀ ਆ, ਤੇ ਇੱਧਰ ਆਪਾਂ ਨਾਲ ਭਿੰਡੀਆਂ ਵੀ ਬਣਾਈਆਂ ਆ। ਕੜ੍ਹੀ ਦਾ ਰੰਗ ਬੜਾ ਵਧੀਆ ਆਇਆ ਆ। ਥੋੜ੍ਹਾ ਚਿਰ ਹੋਰ ਇਹਨੂੰ ਰਿੰਨਾਂਗੇ। ਤੇ ਇਹਦੇ ਨਾਲ ਹੀ ਆਪਾਂ ਪਕੌੜਿਆਂ ਦਾ ਸਮਾਨ ਵੀ ਤਿਆਰ ਕਰ ਲਿਆ। ਗੰਢੇ, ਪਾਲਕ ਤੇ ਆਲੂ ਆਪਾਂ ਕੱਟ ਲਏ ਆ ਤੇ ਇਹਦੇ ਵਿੱਚ ਆਪਾਂ ਪਾਉਂਗੇ ਬੇਸਣ। ਧਨੀਆ ਪਾਊਡਰ, ਲੂਣ। ਆਪਾਂ ਇੱਧਰ ਹੁਣ ਲੱਗੇ ਆ ਚੌਲਾਂ ਨੂੰ ਤੜਕਾ ਲਾਉਣ। ਕੜ੍ਹੀ ਆਪਣੀ ਰੈਡੀ ਹੋ ਚੱਲੀ ਹੈ ਤੇ ਫਿਰ ਬਾਅਦ ਵਿੱਚ ਆਪਾਂ ਬਣਾਉਂਗੇ ਪਕੌੜੇ। ਤੇ ਇੱਧਰ ਮੈਂ ਸਾਰਾ ਲੈ ਲਿਆ, ਲੌਂਗ, ਕਾਲੀ ਮਿਰਚ, ਧਨੀਆ ਤੇ ਜੀਰਾ, ਸਾਬਤ ਮਸਾਲੇ ਲਏ ਆ। ਹੁਣ Salt. ਆਪਣੀ ਕੜ੍ਹੀ ਵੀ ਦੇਖੋ, ਬਿਲਕੁਲ ਰੈਡੀ ਹੋ ਚੱਲੀ ਆ। ਆਪਾਂ ਪਰ ਇਹਨੂੰ ਜ਼ਿਆਦਾ ਕਾੜ੍ਹਨਾ ਹੈ, ਹੋਰ ਜ਼ਿਆਦਾ ਕਾੜੂੰਗੇ ਤਾਂ ਹੋਰ ਟੇਸਟੀ ਹੋ ਜਾਣੀ ਹੈ। ਕੜ੍ਹੀ ਬਣ ਕੇ ਹੋ ਗਈ ਆ ਤਿਆਰ ਤੇ ਆਪਣੇ ਚੌਲ ਵੀ ਬਣ ਗਏ ਆ। ਆਪਣਾ ਲੰਚ ਤਿਆਰ ਆ ਤੇ ਇੱਧਰ ਆਪਣੇ ਚੌਲ ਵੀ ਰੈਡੀ ਆ ਤੇ ਕੜ੍ਹੀ ਵੀ ਤੇ ਆਪਣੀਆਂ ਭਿੰਡੀਆਂ ਵੀ। ਮੈਂ ਜੋਰਡਨ ਕਿਹਾ ਪਕੌੜੇ ਖਾ ਲਾ, ਪਰ ਸਪੈਸ਼ਲ ਰਿਕੁਐਸਟ ਤੇ ਇਹਨੇ ਬਣਵਾਈਆਂ ਆ ਫਰਾਈਆਂ। ਹਾਂ, ਗਰਮ ਗਰਮ ਗਰਮ। ਕਹਿੰਦਾ ਮੈਨੂੰ ਫਰਾਈਆਂ ਬਣਾ ਕੇ ਦੇ। ਤੂੰ ਪਕੌੜੇ ਖਾਣੇ ਆ?
No.
ਹਾਂ, ਨੋ।
I want rice.
ਨਹੀਂ, ਫਰਾਈਆਂ ਤਾਂ ਮੰਮਾ ਦੀਆਂ ਆ।
No, it's my fry.
ਨੋ, ਜੋਰਡਨ ਦੀਆਂ ਨਹੀਂ ਹੈਗੀਆਂ, ਮੰਮਾ ਦੀਆਂ ਆ। ਮੰਮਾ ਖਾ ਲਵੇ।
No, mine.
Ankita ਦੀਆਂ ਆ।
No, it's mine.
ਅੱਛਾ ਜੀ, ਚਲੋ ਗਰਮ ਆ, ਮੈਂ ਤੈਨੂੰ ਪਾ ਕੇ ਦਿੰਦੀ ਹਾਂ। ਓਕੇ, ਉੱਥੇ ਬੈਠੋ। ਲਓ ਜੀ।
Hey.
Hot ਹੈ, ਹਾਟ ਹਾਟ।
Oh.
ਫੂਕ ਮਾਰ ਕੇ ਖਾਣੀ, ਓਕੇ। ਚਲੋ ਜੀ, ਆਪਾਂ ਤਾਂ ਲੱਗੇ ਹੁਣ ਲੰਚ ਕਰਨ। ਆਹ ਆ ਆਪਣੀ ਲੰਚ ਦੀ ਥਾਲੀ ਤੇ ਆਪਾਂ ਜੋਰਡਨ ਦੇ ਨਾਲ ਬੈਠ ਕੇ ਖਾਂਦੇ ਆ ਆਪਣਾ ਲੰਚ। ਜੋਰਡਨ, ਰਾਈਸ ਖਾਣੇ ਆ? ਹਾਂ।
I don't want that.
ਕਿਉਂ?
I am eating rice a long time ago.
ਅੱਛਾ ਜੀ, ਲੌਂਗ ਟਾਈਮ ਅਗੋ। ਹੁਣੇ ਤੇ ਤੂੰ ਖਾਣ ਲੱਗਾ। ਮੈਨੂੰ ਦੇ ਦੇ ਇੱਕ ਫਰਾਈ। ਲੁੱਕਸ ਯਮੀ। ਇਹ ਖਾ ਲੋ, ਖਾ ਲੋ, ਖਾ ਲੋ, ਜੋਰਡਨ ਖਾ ਲਵੇ। ਹਾਟ ਨਹੀਂ? ਠੰਡੀਆਂ ਹੋ ਗਈਆਂ? ਅੱਛਾ।
ਉਹਨੂੰ ਭਿੰਡੀਆਂ ਦਾ ਪੁੱਛਾਂ ਹੈਂ?
Rice. Oh.